ਸਾਡਾ ਪਰਿਵਾਰ ਦਾ ਕੰਮ ਰਿਹਾ ਹੈ। ਤੁਹਾਡਾ ਪਰਿਵਾਰ ਦਾ ਕੰਮ ਹੈ। ਅੱਜ ਪਾਓ। ਉਹਨਾਂ ਦੇ ਨਾਲ ਪਾਜਾ ਦੇ ਸਿੱਧੀਆਂ। ਜੀ ਦੇ ਤੇ ਜੀ ਦੇ ਲਈ ਗਏ। ਉਹ ਤੋਂ ਦੇਖ ਲਾਓ। ਪਰ ਤਕੋਤ। ਹਾਂ। ਸਾਡੀ ਜਾਣਕਾਰੀ ਦੇ ਦਿੱਤੀ ਤੇ ਅਸੀਂ ਬਿਚਾ ਦਿਆ। ਅਸੀਂ ਅੱਗੇ ਡੱਕਾ ਵੀ। ਉਹਨਾਂ ਲੋਕਾਂ ਦਾ ਕਰਾਂਗੇ, ਮਕੀਦ ਕਰਾਂਗੇ, ਉਹਨਾਂ ਦੇ ਬਹੁਤ। ਅਸੀਂ ਤੁਹਾਡੂੰ ਬਖਿਆ ਪਤਾਵਾਂ ਤੇ ਉਹਦੇ ਆਰਥਿਕ ਲਾਭ ਤੇ ਪੇਰਾ ਵਿੱਚ। ਬਸ ਸਾਡੀ ਹਮੇਸ਼ਾ ਪਿਆਰ। ਮੱਛਰੋ ਬੀ.ਆਰ.ਟੀ. ਹੋਦੀ ਉਹਤੋਂ ਸਾਇਰ ਦਾ ਚੋੜਾ ਲਾ ਲੀ ਜੀ ਫਾਟ ਸਾਇਰ ਹੋ ਰਹੀ ਹੈ ਨਾ ਤੇ ਮੈਂ ਹਨਾ ਪਾਉਣ ਦਾ ਬਹੁਤ ਜ਼ਿਆਦਾ ਹੈ ਫਸਫਟਾਸ ਨੂੰ ਸਰੋਤ ਕੋਈ ਬਾਹਰ ਹੈ ਕਾਫੇਰ ਵਾਲਾ ਬਸ ਖਾਇਰ ਵੀ ਨਾ ਜਿਹੜਾ ਮੁੰਡਾ ਜਿਹੜਾ ਕਿ ਦੇਣਾ ਹੋਰ ਬਦਰ ਵਾਲਾ ਦਾ ਫੇਰ ਦਾ ਫੇਰ ਨਾ ਕੋਈ ਬੜੀ ਫੋਰਟਾ ਡਰਾਈਵਰ ਕਰ ਜਾਏ ਹਾਂ ਇਹ ਤੋਂ ਨੀਂਹ ਬਣਾਉਂਦੇ ਹਾਂ ਜੈਸਾ ਹੈ ਇਹ ਮਾਈਕੋਮ ਬਣਾਉਂਦੇ ਹਾਂ ਉੱਚਾ ਰੱਖਦੇ ਹਾਂ ਜਿਹੜੇ ਵੀ ਬਾਲੀ ਗੈਸ ਤੋਂ ਜਿਹੜੀ ਦਾ ਬੜੀ ਬੜੀ ਲੱਗਦੀ ਆਪੀ ਅਗਲਾ ਲੈ ਕੇ ਜੈਸਾ ਬਣਾ ਕਰਦੇ ਹਾਂ ਜੀ ਵਾਲੇ ਕੋਈ ਗੈਸੇ ਨਾਲ ਉਸ ਤੋਂ ਕੱਟ ਕੇ ਨਾ ਆਇਆ ਉਹ ਪ੍ਰਾਤਿਨ ਵਾਹ ਵਾਹ Trova Bardem di Gera, a tela di Rubi. Il giogario cara la casa Cordana sta casa. Su Sibira di Cipra, Santenzi, Shomli, Calida ਪਰ ਇਹ ਲੋਕਾਂ ਦਾ ਤੇ ਕੁੜਾ ਮੁੱਚੇ ਪਾਜੇ ਬੰਦੇ ਇਹਨਾਂ ਜਿਹੜੇ ਰਾਸ਼ਟਰੀ ਕਾਟਿਦੰਦੀ ਟੀਮ ਦੇ ਨਾਲ ਕਿਸਾਨ ਅਗਰ ਜੀ ਸਾਹਿਬ ਜੱਗਰ ਨਾਲ ਆ ਚੈਂਪੀਅਨ ਦੇ ਲਈ ਅਗਲਾ ਦੇ ਸਰਕਾਰੀ ਅੰਮ੍ਰਿਤ ਹਸਪਤਾਲ ਦੇ ਵਿੱਚ ਪੁੱਜੇ ਨੇ ਸੋ ਗੱਲਬਾਤ ਕਰ ਰਹੇ ਨੇ ਧੰਨਵਾਦ ਸਾਹਿਬ ਕਿ ਪੂਰੇ ਕਦਮ ਕਰਾਂਗਾ ਪ੍ਰਹਿਨ मनिया तो एक चर्चा चर्चा करते हुए सीनर किसान आदमी आम संदेह हुई मिचावट आंका करके मज़े रह गए सीनर ने पंजाब देश में लाल राजन राजपाल के निर्देशों से सरकार जीसम बंद लोग किसान आदमी बांध जाओ नीचे बंद शून्य काली बालियां सीनर डॉक पैसा प्रेसिंग चंदे जाओ नीचे मनिया तो बनवा रही है ਅੱਤ ਪਰ ਜਦੋਂ ਨਹੀਂ ਬੀਚੇ ਕਿ ਬਾਪਰ ਤੇ ਉਹਦਾ ਕਰਦਾ ਉਹ ਵੀ ਅਗੇ ਜ ਆਪਣੇ ਰਾਏ ਉਹਨਾਂ ਨੇ ਤੇ ਉਹ ਕਿਤੇ ਦਾ ਸਾਹਿਬ ਜਦੋਂ ਉਹਦੇ ਨਾਲ ਹਾਂ ਬਾਪਾ ਦੋਲਦੇ ਆ ਨਾ ਸਿੱਖ ਨੂੰ ਸਿੱਖ ਦਾ ਪਾਰੇ ਤੇ ਸਿੱਖ ਦੀ ਠੀਕ ਹੈ ਤੇ ਸਾਡੇ ਇਸ ਤੋਂ ਬਾਰੇ ਬਾਰੇ ਨਾਲ ਗੱਲਬਾਤ ਕਰੀਏ ਕਿ ਤੁਹਾਨੂੰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੀ ਅਡੇਲਵਾਲ ਸਾਹਿਬ ਨਾਲ ਮੁਲਾਕਾਤ ਕਰਤੇ ਹਾਂ ਕਿਵੇਂ ਸੇਤ ਉਹਨਾਂ ਦੀ ਉਪਰ ਤੋਂ ਮੈਂ ਭਾਰਤ ਕਿਸਾਨ ਜੁਨੀਅਨ ਇਕਤਾ ਸਿੱਧੂ ਪਰਦੇ ਪ੍ਰਧਾਨ ਸਾਡੀ ਜੀਤ ਸਿੰਘ ਜੀ ਡੱਲੇਵਾਲ ਜਿਹੜੇ ਜੇਰੇ ਇਲਾਜ ਹਸਪਤਾਲ ਰਜਿੰਦਰਾ ਦੇ ਵਿੱਚ ਦਾਖਲ ਨੇ ਉਹਨਾਂ ਦੀ ਖਬਰ ਲੈਣ ਆਇਆ ਸੀ ਸਰਪਣੀ ਕੱਲ੍ਹ ਗੱਲ ਵੱਲੋਂ ਪਰ ਮੈਂ ਤੁਹਾਨੂੰ ਦੱਸਾਂ ਕਿ ਉਹਨਾਂ ਦੀ ਸਿਹਤ ਠੀਕ ਆ ਪਰ ਜਿਸ ਤਰੀਕੇ ਨਾਲ ਸਫੋਕੇਸ਼ਨ ਹੋਈ ਉਸੇ ਜਿਸ ਤਰੀਕੇ ਨਾਲ ਉੱਥੇ ਅ ਬੇਸ਼ਕਾਰੀ ਕੀਤੀ ਸਰਕਾਰਾਂ ਨੇ ਮਲ हरियाणा सरकार ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ ਅਫਸੋਸ ਇਸ ਗੱਲ ਦਾ ਵੀ ਇੰਨੀ ਨਲੈਕੀ ਕਹਾਗਾ ਮੈਂ ਤਾਂ ਗੈਰ ਜ਼ਿੰਮੇਵਾਰੀ ਕਹਾਗਾ ਔਰ ਬਹੁਤ ਹੀ ਗੈਰ ਇਨਸਾਨੀਅਤ ਵਾਲੀ ਗੱਲ ਸਾਡੇ ਪ੍ਰਸ਼ਾਸਨ ਵੱਲੋਂ ਸਾਡੀ ਸਰਕਾਰ ਵੱਲੋਂ ਵੱਲ ਹਰਿਆਣਾ ਸਰਕਾਰ ਨਾਲ ਬਿਲਕੁਲ ਕਿਸੇ ਤਰੀਕੇ ਦੀ ਰਾਬਤਾ ਨਾ ਰੱਖਣ ਕਰਕੇ ਦੰਦਿਆਲ ਸਾਹਿਬ ਹੋਰੀ ਬਹਿਰੂ ਸਾਹਿਬ ਹੋਰੀ ਸਾਰੀ ਦਿਥੇਵੰਦੀ ਦੇ ਜਿਹੜੇ ਸੀਨੀਅਰ ਮੋਸਟ ਆਗੂ ਸੀ ਉਹ ਗੱਲਬਾਤ ਕਰਨ ਲਈ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨਾਲ ਤੁਰੇ ਸੀ ਔਰ ਵਿਛਾੜ ਕਰਤੀ ਗੈਸ ਦੇ ਗੋਲੀਆਂ ਦੀ ਵਿਛਾੜ ਕਰਤੀ ਰਬੜ ਦੀਆਂ ਗੋਲੀਆਂ ਦੀ ਔਰ ਜਿੰਨਾ ੱਤਕਾ ਨਿਆਹ ਗੈਰ ਜਮਹੂਰੀਅਤ ਗੱਲ ਅੱਜ ਪੰਜਾਬ ਦੇ ਬਾਰਡਰ ਤੇ ਹੋ ਰਹੀ ਆ ਇਹ ਬੈਰੀਅਰ ਨੂੰ ਬਾਰਡਰ ਬਣਾਤਾ ਮਤਲਬ ਸ਼ੰਭੂ ਬੈਰੀਅਰ ਜਿਹੜਾ ਹੈ ਅੱਜ ਬਾਗਾ ਬਾਰਡਰ ਬਣਾ ਤੇ ਰਸਤਾ ਇਹ ਸਾਡੇ ਲਈ ਬੜੇ ਅਫਸੋਸ ਦੀ ਗੱਲ ਆ ਔਰ ਦੁਖੀ ਹੋ ਕੇ ਕਹਦਾ ਕਿ ਪੰਜਾਬ ਦੀ ਸਰਕਾਰ ਮੂਕ ਦਰਸ਼ਕ ਬਣ ਕੇ ਇਹ ਸਾਰਾ ਕੁਝ ਅੱਖਾਂ ਦੇ ਸਾਹਮਣੇ ਆਪਣੇ ਪੰਜਾਬ ਦੇ ਲੋਕਾਂ ਦਾ ਕਹਾਣ ਕਰਾ ਰਹੀ ਆ ਫਸਲਾਂ ਉੱਜੜ ਰਹੀਆਂ ਪੰਜਾਬ ਦੇ ਕਿਸਾਨਾਂ ਦੀਆਂ ਲੋਕ ਮਰ ਰਹੇ ਨੇ ਪੰਜਾਬ ਦੇ ਨੁਕਸਾਨ ਹੋ ਰਿਹਾ ਪੰਜਾਬ ਦਾ ਤੇ ਆਪਣੇ ਵਿਧਾਨਕ ਤੇ ਸੰਵਿਧਾਨਕ ਫਰਜ਼ ਨਿਭਾਉਣ ਦੇ ਵਿੱਚ ਪੰਜਾਬ ਦੀ ਸਰਕਾਰ ਜਿਹੜੀ ਆ ਬਿਲਕੁਲ ਚੁੱਪ ਬੈਠੀ ਆ ਕੇਂਦਰ ਦੇ ਦਬਾਅ ਥੱਲੇ ਕਹਿ ਲੋ ਕੇਂਦਰ ਦੀ ਝੇਪ ਮੰਨ ਕੇ ਕਹਿ ਲੋ ਕੇਂਦਰ ਨਾਲ ਅੰਦਰ ਖਾਤੇ ਕੋਈ ਨਾ ਕੋਈ ਆਂ ਸਾਥ ਕਰਕੇ ਕੇਂਦਰ ਸਰਕਾਰ ਨਾਲ ਅੱਜ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਇੱਕ ਕਿਸਮ ਦਾ ਪੰਜਾਬੀਆਂ ਨਾਲ ਵਿਸ਼ਵਾਸ ਘਾਤ ਕਰ ਰਹੀ ਆ ਔਰ ਮੈਂ ਸਮਝਦਾ ਕਿ ਇੱਕ ਵਾਦਾ ਮਾਫ ਗਵਾ ਬਣ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਰੋਲ ਨਿਭਾਇਆ ਉਹਦੇ ਕਰਕੇ ਪਵਾੜਾ ਪਿਆ ਮਾੜਾ ਵਿਚੋਲਾ ਜਿਹੜਾ ਹੈ ਉਹ ਕਦੇ ਰਿਸ਼ਤਾ ਸਿਰੇ ਨਹੀਂ ਚੜਦਾ ਵਿਚੋਲੇ ਚ ਖੋਟ ਹੋਏਗੀ ਰਿਸ਼ਤਾ ਕਦੇ ਸਿਰੇ ਨਹੀਂ ਚੜ ਸਕਦਾ ਮਾੜੇ ਵਿਚੋਲੇ ਦੀ ਵਿਚੋਲੇ ਦੀ ਮਾੜੀ ਕਾਰਗੁਜ਼ਾਰੀ ਕਰਨ ਅੱਜ ਕਿਸਾਨਾਂ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਹੈ ਮਤਲਬ ਪਿੱਛੇ ਨਤੀਜੇ ਤੇ ਨਾ ਪਹੁੰਚਣਾ ਕਾਰਨ ਬਣਿਆ ਸਤੂ ਮਹਿੰਦਰ ਸਾਹਿਬ ਆਪੋ ਮਾਨਮਾਨ ਸਾਹਿਬ ਕਹਿੰਦੇ ਵੀ ਕੇਂਦਰ ਸਰਕਾਰ ਸਾਨੂੰ ਰਾਸ਼ਟਰਪਤੀ ਸ਼ਾਸਨ ਲਾਉਣ ਦੀ ਧਮਕੀ ਦਿੰਦੀ ਹੈ ਪੰਜਾਬ ਦੇ ਵਿੱਚ ਵੀ ਮੈਂ ਡਰਦਾ ਨਹੀਂ ਚਾਹੀ ਇੱਕ ਵਾਰ ਨਹੀਂ 10 ਵਾਰ ਰਾਸ਼ਟਰਪਤੀ ਸ਼ਾਸਨ ਲਾਉਣ ਦੇ ਬਾਰੇ ਕੀ ਕਹਿੰਦੇ ਮੁੱਖ ਮੰਤਰੀ ਸਾਹਿਬ ਗੱਲਾਂ ਦਾ ਕਿਹੜਾ ਖੜਾਈ ਜਾਂਦੇ ਨੇ ਗੱਲਾਂ ਬਾਤਾਂ ਨਾਲ ਹੀ ਕੰਮ ਸਾਰੀ ਜਾਂਦੇ ਨੇ ਇਹਨਾਂ ਨੂੰ ਪੁੱਛੇ ਵੀ ਇਹ ਕੇਂਦਰ ਨੇ ਕਿਹਾ ਵੀ ਰਾਜਪੁਰੇ ਆ ਕੇ ਨਾਕੇ ਲਾ ਲਓ ਰਾਜਪੁਰੇ ਆ ਕੇ ਨਾਕੇ ਲਾਉਣੇ ਜਿਹੜੇ ਕੋਈ ਠੇਕੇਦਾਰ ਨੇ ਕੋਈ ਕਾਰੋਬਾਰੀ ਨੇ ਕੋਈ ਕਿਸਾਨ ਟਰੈਕਟਰ ਚਲਾਉਂਦਾ ਖੇਤਾਂ 'ਚ ਜਾਂਦਾ ਮੋਹਲਾ ਰਾਜਪੁਰੇ ਦੇ ਕੋਲੇ ਰੋਕ ਲਾਤੀ ਸਾਡੀ ਧਰਤੀ ਤੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਸਾਡੇ ਸੂਬੇ 'ਚ ਸਾਨੂੰ ਮਤਲਬ ਲੰਘਣ ਹੀ ਨਹੀਂ ਦਿੱਤਾ ਜਾ ਰਿਹਾ ਇਹ ਰੋਕਾਂ ਕੌਣ ਲਾ ਰਿਹਾ ਪੰਜਾਬ ਸਰਕਾਰ ਵੱਲੇ ਤਾਂ ਸਿੱਧੇ ਤੌਰ ਤੇ ਮਤਲਬ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਕਿ ਉਹ ਸ਼ਿਕਾਰ ਨਾਲ ਨੇ ਕਿ ਸ਼ਿਕਾਰੀ ਨਾਲ ਨੇ ਉਹ ਕੁੱਟਣਾ ਵਾਲੇ ਨਾਲ ਨੇ ਕਿ ਕੁੱਟਖਾਨਾ ਵਾਲੇ ਨਾਲ ਨੇ ਜੇ ਮੁੱਖ ਮੰਤਰੀ ਸਾਹਿਬ ਨੇ ਸਹੀ ਰੋਲ ਨਿਭਾਇਆ ਹੁੰਦਾ ਸ਼ਾਇਦ ਇੰਨਾ ਇਸ ਹਾਲਾਤ ਨਾ ਬਣਦੇ ਔਰ ਮੈਂ ਇਹ ਵੀ ਕਹਾਗਾ ਮੈਂ ਰਾਜਪੁਰੇ ਵੀ ਜਾ ਕੇ ਆਇਆ ਹਸਤਾਜ ਹਰਜਿੰਦਰਾ ਹਸਤਾਜ ਵੀ ਖੜਿਆ ਜਾਫੀਆਂ ਨੂੰ ਵੀ ਮਿਲਿਆ ਡੱਲੇয়াল ਸਾਹਿਬ ਨੂੰ ਮਿਲੇ ਮੈਂ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰੋਪਰ ਉਏ ਪ੍ਰਬੰਧ ਹੋਣਾ ਚਾਹੀਦਾ ਸੀ ਐਂਬੂਲੈਂਸ ਦੇ ਪ੍ਰਬੰਧ ਡਾਕਟਰਾਂ ਦੇ ਪ੍ਰਬੰਧ ਪੈਰਾਮੈਡੀਕਲ ਸਟਾਫ ਦੇ ਪ੍ਰਬੰਧ ਉਹ ਵੀ ਨਹੀਂ ਹੋਏ ਮਤਲਬ ਜਿਸ ਤਰੀਕੇ ਨਾਲ ਉੱਥੇ ਹਾਲਾਤ ਨੇ ਮਤਲਬ ਸਿੱਧੇ ਤੌਰ ਤੇ ਮੌਤ ਦੇ ਮੂੰਹ ਚ ਧੱਕਿਆ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਮਤਲਬ ਮੈਂ ਕਹਿੰਦਾ ਜ਼ਿੰਮੇਵਾਰੀ ਵਾਲਾ ਰੋਲ ਪੰਜਾਬ ਦੀ ਸਰਕਾਰ ਨੇ ਨਿਭਾਇਆ ਨਹੀਂ ਜਿਸ ਦੇ ਕਰਕੇ ਅੱਜ ਇੰਦਰ ਨੂੰ ਹੌਸਲਾ ਪਿਆ ਸਾਡੇ ਭਰਾਵਾਂ ਨੂੰ ਕੁੱਟਣ ਦਾ ਡਰਾਉਣ ਦਾ ਔਰ ਉਹਨਾਂ ਨੂੰ ਸਾਡੇ ਹੀ ਦੇਸ਼ ਦੇ ਵਿੱਚ ਆਪਣੀ ਰਾਜਧਾਨੀ ਦਿੱਲੀ ਵਿੱਚ ਜਾਣ ਤੋਂ ਰੋਕਣ ਦਾ ਤੋਂ ਸਾਡੀਆਂ ਸਰਹੱਦਾਂ ਤੇ ਨਾਕੇ ਲਾਤੇ ਹੋਣ ਪੰਜਾਬ ਦੀ ਧਰਤੀ ਤੇ ਬੈਰੀਕੇਡ ਲਾਤੇ ਹੋਣ ਪੰਜਾਬ ਦੀ ਧਰਤੀ ਤੇ ਆ ਕੇ ਧੂਆਂ ਧਾਰ ਕਰਕੇ ਲੋਕਾਂ ਨੂੰ ਕੁੱਟਿਆ ਹੀ ਨਹੀਂ ਬਲਕੇ ਨਾਲ ਟਰੈਕਟਰ ਤੇ ਕਾਰਾਂ ਵੀ ਪੰਨੀਆਂ 6 ਨੌਜਵਾਨ ਮੈਨੂੰ ਹੁਣੇ ਖਨੌਰੀ ਤੋਂ 23 ਪਰ ਤੋਂ ਟੈਲੀਫੋਨ ਆਇਆ ਸੀ ਪਾਤਾਲਾ ਲਵੇ ਪਿੰਡਾ ਸਾਡਾ ਨਵਾਂ ਨਵਾਂ ਗੋਆ ਖਨੌਰੀ ਦੇ ਲਵੇ ਉੱਥੋਂ ਟੈਲੀਫੋਨ ਆਇਆ ਸੀ ਗੁਰਮੀਲ ਸਿੰਘ ਸਾਹਿਬ ਦਾ ਸਰਪੰਨ ਦਾ ਬਲਛੇ ਸੱਤ ਪੰਜਾਬ ਦੇ ਨੌਜਵਾਨਾਂ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਤੇ ਅੱਜ ਪਤਾ ਹੀ ਨਹੀਂ ਲੱਗ ਰਿਹਾ ਪਰ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਕਿਡਨੈਪਿੰਗ ਦੇ ਕੇਸ ਹਰਿਆਣਾ ਪੁਲਿਸ ਤੇ ਦਰਜ ਕਰਾਏ ਜਾਣ ਔਰ ਜਿਹੜੇ ਵੀ ਸ਼ਹੀਦ ਹੋਏ ਨੇ ਉਹਨਾਂ ਤੇ 302 ਦੇ ਕੇਸ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਤੇ ਕੀਤੇ ਜਾਣ ਹਰਿਆਣਾ ਦੇ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਤੇ ਨੋਟਸ ਲਿਆ ਜਾਵੇ ਕਾਨੂੰਨੀ ਤੌਰ ਤੇ ਇਹ ਗੱਲਾਂ ਬਾਤਾਂ ਨਾ ਕਹਿ ਕੇ ਬਿਆਨਬਾਜ਼ੀ ਕਰਕੇ ਸਿਰਫ ਛੋਸ਼ੇਬਾਜ਼ੀ ਤੇ ਡਰਾਮੇਬਾਜ਼ੀ ਕਰਕੇ ਕੰਮ ਨਹੀਂ ਸਰਨਾ ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਨੂੰ ਜੇ ਆਪ ਨਹੀਂ ਸੰਭਾਲ ਸਕਦੇ ਪੰਜਾਬ ਨੂੰ ਤਾਂ ਘੱਟੋ-ਘੱਟ ਪੰਜਾਬ ਦੀ ਸਰਪਾਰਟੀ ਮੀਟਿੰਗ ਸੱਦ ਕੇ ਪੰਜਾਬ ਨੂੰ ਇਕੱਠਾ ਕਰਕੇ ਇਹ ਮਸਲੇ ਨੂੰ ਅੱਜ ਸਵਾਲ ਪੰਜਾਬ ਦਾ ਅੱਜ ਪੰਜਾਬ ਦੀ ਅੱਖ ਦਾ ਅੱਜ ਪੰਜਾਬ ਦੀ ਬਰਬਾਦੀ ਤੇ ਦਵਾਹੀ ਨੂੰ ਬਚਾਉਣ ਦਾ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜ਼ਿੰਮੇਵਾਰੀ ਸੰਭਾੜੀ ਸੀ ਇਹ ਜ਼ਿੰਮੇਵਾਰੀ ਨਿਭਾਉਣ ਤੇ ਅਸਫਲ ਰਹੇ ਨੇ ਤੇ ਇਹਨਾਂ ਨੂੰ ਇਹ ਗੱਲ ਮੰਨ ਕੇ ਸਮੂਹੀਆਂ ਰਾਜਸੀ ਪਾਰਟੀਆਂ ਨਾਲ ਇਕੱਠੇ ਹੋ ਕੇ ਪੰਜਾਬ ਦਾ ਪੱਖ ਜਿਹੜਾ ਕੇਂਦਰ ਦੇ ਸਾਹਮਣੇ ਅੱਜ ਰੱਖਣ ਦੀ ਲੋੜ ਆ ਮਤਲਬ ਇਹ ਨਾ ਸਮਝਣ ਕਿ ਕਿਸਾਨ ਲਾਹਵਾਰਸ ਨਾ ਇਹ ਨਾ ਸਮਝਣ ਪੰਜਾਬ ਜਿਹੜਾ ਹੈ ਭੈ ਪੀਤ ਕਰਾ ਲਾਂਗੇ ਪੁਲਿਸ ਦੀਆਂ ਢਾੜਾਂ ਭੇਜ ਕੇ ਗੈਰ ਤੇ ਹੰਝੂ ਗੋਲੇ ਛੱਡ ਕੇ ਰਵਰਦੀਆਂ ਗੋਲੀਆਂ ਚਲਾ ਕੇ ਪੰਜਾਬੀ ਨੂੰ ਡਰਾ ਲਾਂਗੇ ਇਹ ਕਿਸੇ ਕੀਮਤ ਤੇ ਨਹੀਂ ਹੋਣਾ ਔਰ ਪੰਜਾਬ ਨੂੰ ਨਾ ਪੜਕਾਉਣ ਪੰਜਾਬ ਦੇ ਜਸਮਾ ਤੇ ਨਾ ਲੋਨ ਛਿਰਕਣ ਸਾਥ ਵਾਤਾਵਰਨ ਕਰਨ ਲਈ ਔਰ ਸੁਧਭਾਵਨਾ ਵਾਲਾ ਵਾਤਾਵਰਨ ਘੇਟ ਲਈ ਮੈਂ ਸਮਝਦਾ ਜਿਹੜੀਆਂ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ ਉਹਨਾਂ ਤੇ ਚਰਚਾ ਕਰਕੇ ਉਹਨਾਂ ਦੇ ਹੱਲ ਕੱਢ ਕੇ ਕੋਈ ਨਾ ਕੋਈ ਸਾਰੂ ਸੋਚ ਸਾਹਮਣੇ ਰੱਖ ਕੇ ਇਹ ਮਸਲੇ ਦਾ ਹੱਲ ਕੱਢਣ ਚਿੰਮਨ ਸਿੰਘ ਕੈਪਟਨ ਦੀ ਚੋਕ ਨੂੰ ਕਿੱਦਾਂ ਦੇਖ ਰਹੇ ਹੋ ਤਾਂ ਤੁਸੀਂ ਕਿਉਂ ਇੰਦਾ ਦੇਖ ਰਹੇ ਹੋ ਵੀ ਕੈਪਟਨ ਕਿਉਂ ਨਹੀਂ ਕੋਈ ਬਿਆਨ ਦਾਗ ਰਿਹਾ ਕੈਪਟਨ ਮਹਿੰਦਰ ਸਿੰਘ